ਸਤਿ ਸ਼੍ਰੀ ਅਕਾਲ, ਟੌਪ ਦਸ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਲੁਧਿਆਣਾ ਦੇ ਸਕੂਲ ਆਫ ਐਮੀਨੈਂਸ ਵਿੱਚ ਵਿਦਿਆਰਥੀਆਂ ਤੋਂ ਰੇਤ ਚੁਕਾਉਣ ਦੇ ਮਾਮਲੇ ਵਿੱਚ ਐਕਸ਼ਨ। ਸਿੱਖਿਆ ਮੰਤਰੀ ਨੇ ਵਿਦਿਆਰਥੀਆਂ ਤੋਂ ਮਜ਼ਦੂਰੀ ਕਰਾਉਣ ਦੇ ਮਾਮਲੇ ਵਿੱਚ ਪ੍ਰਿੰਸੀਪਲ ਨੂੰ ਕੀਤਾ ਸਸਪੈਂਡ, ਕੈਂਪਸ ਮੈਨੇਜਰ ਨੂੰ ਵੀ ਕੀਤਾ ਗਿਆ ਡਿਸਮਿਸ। ਸਿੱਖਿਆ ਵਿਭਾਗ ਦੇ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ। ਕੈਨੇਡਾ ਵਿੱਚ ਇੱਕ ਹੋਰ ਪੰਜਾਬੀ ਦੀ ਹੋਈ ਮੌਤ। ਲੁਧਿਆਣਾ ਦੇ ਕਸਬਾ ਹਠੂਰ ਦੇ ਚੌਵੀ ਸਾਲਾ ਅਰਸ਼ਪ੍ਰੀਤ ਸਿੰਘ ਦੀ ਹਾਦਸੇ ਵਿੱਚ ਗਈ ਜਾਨ। ਟਰੱਕ ਚਲਾਉਣ ਦਾ ਕੰਮ ਕਰਦਾ ਸੀ ਮ੍ਰਿਤਕ ਜਵਾਨ, ਦੋ ਹਜ਼ਾਰ ਇੱਕੀ ਵਿੱਚ ਗਿਆ ਸੀ ਕੈਨੇਡਾ ਦੇ ਬਰੈਂਪਟਨ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਲਈ ਜੋੜ-ਤੋੜ ਸ਼ੁਰੂ। ਜਗਦੀਸ਼ ਝਿੰਡਾ ਨੇ ਆਜ਼ਾਦ ਉਮੀਦਵਾਰ ਜੇਤੂ ਰਹੇ ਬਲਵਿੰਦਰ ਸਿੰਘ ਭਿੰਡਰ ਨਾਲ ਕੀਤੀ ਮੁਲਾਕਾਤ। ਭਿੰਡਰ ਨੇ ਬਿਨਾਂ ਸ਼ਰਤ ਝਿੰਡਾ ਦਾ ਸਮਰਥਨ ਦੇਣ ਦਾ ਕੀਤਾ ਐਲਾਨ। ਪੰਜ ਹੋਰ ਆਜ਼ਾਦ ਉਮੀਦਵਾਰਾਂ ਦੇ ਸਮਰਥਨ ਦਾ ਕੀਤਾ ਦਾਅਵਾ। ਦਰਜਨ ਭਰ ਹੋਰ ਮੈਂਬਰ ਵੀ ਸੰਪਰਕ ਵਿੱਚ। ਵਿੱਕੀ ਮਿੱਡੂਖੇੜਾ ਕਤਲ ਮਾਮਲੇ ਵਿੱਚ ਤਿੰਨ ਗੈਂਗਸਟਰ ਦੋਸ਼ੀ ਕਰਾਰ, ਸਤਾਈ ਜਨਵਰੀ ਨੂੰ ਅਦਾਲਤ ਸੁਣਾਵੇਗੀ ਸਜ਼ਾ। ਅਜੇ ਲੈਫਟੀ, ਸੱਜਣ ਭੋਲੂ ਤੇ ਅਨਿਲ ਲੱਠ ਦੋਸ਼ੀ ਕਰਾਰ। ਭੂਪੀ ਰਾਣਾ, ਅਮਿਤ ਡਾਗਰ ਤੇ ਕੌਸ਼ਲ ਚੌਧਰੀ ਸਬੂਤਾਂ ਦੀ ਘਾਟ ਕਾਰਨ ਕੀਤੇ ਗਏ ਬਰੀ। ਸੱਤ ਅਗਸਤ ਦੋ ਹਜ਼ਾਰ ਇੱਕੀ ਨੂੰ ਮੋਹਾਲੀ ਦੇ ਸੈਕਟਰ ਇਕਹੱਤਰ ਵਿੱਚ ਹੋਇਆ ਸੀ ਅਕਾਲੀ ਆਗੂ ਮਿੱਡੂਖੇੜਾ ਦਾ ਕਤਲ। ਬੰਬੀਹਾ ਗੈਂਗ ਨੇ ਲਈ ਸੀ ਕਤਲ ਦੀ ਜ਼ਿੰਮੇਵਾਰੀ। ਹਰਿਆਣਾ ਦੇ ਨਾਰਾਇਣਗੜ੍ਹ ਵਿੱਚ ਬਹੁਜਨ ਸਮਾਜ ਪਾਰਟੀ ਦੇ ਲੀਡਰ ਦਾ ਗੋਲੀਆਂ ਮਾਰ ਕੇ ਕਤਲ। ਹਰਬਿਲਾਸ ਰੱਜੂ ਮਾਜਰਾ ਨੂੰ ਸ਼ੂਟਰਾਂ ਨੇ ਬਣਾਇਆ ਨਿਸ਼ਾਨਾ। ਆਈ ਟਵੰਟੀ ਕਾਰ ਵਿੱਚ ਆਏ ਸੀ ਹਮਲਾਵਰ। ਰੱਜੂ ਮਾਜਰਾ ਦੇ ਦੋ ਸਾਥੀ ਵੀ ਹੋਏ ਜ਼ਖਮੀ, ਇੱਕ ਦੀ ਹਾਲਤ ਗੰਭੀਰ। ਹੁਣ ਪਟਿਆਲਾ ਵਿੱਚ ਤਿਰੰਗਾ ਲਹਿਰਾਉਣਗੇ ਸੀਐਮ ਭਗਵੰਤ ਮਾਨ। ਪਹਿਲਾਂ ਫਰੀਦਕੋਟ ਤੋਂ ਮੋਹਾਲੀ ਵਿੱਚ ਤਬਦੀਲ ਹੋਈ ਸੀ ਥਾਂ। ਫਰੀਦਕੋਟ ਵਾਲੀ ਥਾਂ ਦੇ ਨੇੜੇ ਲਿਖੇ ਗਏ ਸੀ ਖਾਲਿਸਤਾਨੀ ਨਾਅਰੇ, ਜਦਕਿ ਪ੍ਰਸ਼ਾਸਨ ਦਾ ਕਹਿਣਾ ਕਿ ਸੀਐਮ ਦੇ ਰੁਝੇਵਿਆਂ ਕਾਰਨ ਥਾਂ ਕੀਤੀ ਗਈ ਤਬਦੀਲ। ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਸ਼ਹੀਦ ਅਗਨੀਵੀਰ ਲਵਪ੍ਰੀਤ ਸਿੰਘ ਦਾ ਅੰਤਿਮ ਸੰਸਕਾਰ। ਮਾਨਸਾ ਦੇ ਪਿੰਡ ਅਕਲੀਆਂ ਵਿੱਚ ਹੋਇਆ ਅੰਤਿਮ ਸੰਸਕਾਰ। ਥਲ ਸੈਨਾ ਦੀ ਸਿੱਖ ਲਾਈਟ ਇਨਫੈਂਟਰੀ ਦੇ ਨੌਜਵਾਨਾਂ ਨੇ ਦਿੱਤੀ ਅੰਤਿਮ ਸਲਾਮੀ। ਸੀਐਮ ਭਗਵੰਤ ਮਾਨ ਵੱਲੋਂ ਪਰਿਵਾਰ ਦੀ ਸਹਾਇਤਾ ਦਾ ਐਲਾਨ। ਰਜਿੰਦਰਾ ਹਸਪਤਾਲ ਵਿੱਚ ਆਪਰੇਸ਼ਨ ਦੌਰਾਨ ਭੱਜੀ ਲਾਈਟ, ਵੈਂਟੀਲੇਟਰ ਸਣੇ ਮਸ਼ੀਨਾਂ ਨੇ ਛੱਡਿਆ ਕੰਮ। ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪਈ, ਡਾਕਟਰਾਂ ਨੇ ਵੀਡੀਓ ਬਣਾ ਕੇ ਕੀਤੀ ਸਾਂਝੀ। ਸਿਹਤ ਮੰਤਰੀ ਦਾ ਵੀ ਆਇਆ ਬਿਆਨ, ਕਿਹਾ ਡਾਕਟਰ ਘਬਰਾ ਕੇ ਅਧਿਕਾਰੀਆਂ ਨਾਲ ਗੱਲ ਕਰਨ ਦੀ ਥਾਂ ਵੀਡੀਓ ਬਣਾਉਣ ਲੱਗੇ। ਵਿਰੋਧੀ ਧਿਰਾਂ ਨੇ ਸਿਹਤ ਮਾਡਲ ਤੇ ਘੇਰੀ ਪੰਜਾਬ ਸਰਕਾਰ। ਕਰਵਾ ਚੌਥ ਸਾਰੀਆਂ ਮਹਿਲਾਵਾਂ ਲਈ ਲਾਜ਼ਮੀ ਕਰਨ ਦੀ ਪਟੀਸ਼ਨ ਖਾਰਜ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪਟੀਸ਼ਨਰ ਤੇ ਕੀਤੀ ਕਾਰਵਾਈ। ਪਟੀਸ਼ਨਰ ਨੂੰ ਹਜ਼ਾਰ ਰੁਪਏ ਟੋਕਨ ਵਜੋਂ ਪੀਜੀਆਈ ਦੇ ਗਰੀਬ ਮਰੀਜ਼ ਭਲਾਈ ਫੰਡ ਵਿੱਚ ਜਮ੍ਹਾਂ ਕਰਾਉਣ ਦੇ ਦਿੱਤੇ ਨਿਰਦੇਸ਼। ਪੰਜਾਬ ਦੀ ਧੀ ਨੇ ਵਧਾਇਆ ਮਾਣ। ਆਸਟ੍ਰੇਲੀਆ ਦੀ ਫੌਜ ਵਿੱਚ ਭਰਤੀ ਹੋਈ ਮੋਗਾ ਜ਼ਿਲ੍ਹੇ ਦੇ ਕੋਟ ਈਸੇ ਖਾਨ ਦੀ ਰਵਿੰਦਰ ਕੌਰ। ਪਿੰਡ ਜਾਨੀਆਂ ਦੀ ਧੀ ਨੇ ਸਰਕਾਰੀ ਸਕੂਲ ਤੋਂ ਹੀ ਕੀਤੀ ਹੈ ਪੜ੍ਹਾਈ। ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।